ਜਦੋਂ Congress ਸਰਕਾਰ ਹੁੰਦੀ ਸੀ, ਮੀਤ ਹੇਅਰ ਤੁਹਾਡੇ ਨਾਲ ਧਰਨੇ ਤੇ ਬੈਠੇ ਸੀ ਬਰਾਬਰ, ਕਹਿੰਦੇ ਸੀਗੇ ਮੇਰੀ ਸਰਕਾਰ ਆਊਗੀ ਤੇ ਮੈਂ ਨੌਕਰੀ ਦਵਾਊਂਗਾ। ਅੱਜ ਉਹ ਕਹਿੰਦੇ ਕਿ ਇਹ ਨੌਕਰੀ ਦੇ ਹੱਕਦਾਰ ਨਹੀਂ ਹੈਗੇ।
21 ਦੇ ਵਿੱਚ ਮੈਂ ਧਰਨਾ, ਸ਼ਾਇਦ ਤੁਸੀਂ ਵੀ ਆਏ ਸੀ, ਖੰਨੇ ਮੈਂ ਲਾਇਆ ਸੀਗਾ, ਤੇ Aam Aadmi Party ਬੜੇ ਟੌਰ ਨਾਲ ਆਪਣੇ ਪੇਜ ਤੇ ਪਾ ਰਹੀ ਹੈ ਕਿ ਤਰਸ ਦੇ ਆਧਾਰ ਤੇ ਇਸ ਪਲੇਅਰ ਨੂੰ ਨੌਕਰੀ ਕਿਉਂ ਨਹੀਂ ਦਿੱਤੀ ਜਾ ਰਹੀ।
ਪਿੱਛੇ ਕੁ ਮੀਤ ਹੇਅਰ ਦਾ ਬਿਆਨ ਆ ਜਾਂਦਾ ਕਿ ਅਸੀਂ ਤਾਂ ਇਹਨੂੰ ਮੰਨਦੇ ਨਹੀਂ, ਤੁਹਾਨੂੰ ਐਮਐਲਏ ਦੀ ਫੋਨ ਆ ਜਾਂਦਾ ਕਿ ਤੂੰ ਆਪਣੇ ਬਿਆਨ ਵਾਪਸ ਲੈ ਲੈ, ਵਰਨਾ ਤੇਰੇ ਤੇ ਕਾਰਵਾਈ ਕਰ ਦਾਂਗੇ।
ਦੇਖੋ ਜੀ, ਪਤਾ ਕੀ ਹੈ, ਮੈਂ ਸੱਚਾ ਬੰਦਾ, ਮੈਂ ਪ੍ਰੂਫ ਲੈ ਕੇ ਖੜ੍ਹਾ, ਹਿੰਮਤ ਆ ਮੇਰੇ ਨਾਲ ਡਿਬੇਟ ਕਰ ਲੈਣ। ਕਿਸੇ ਐਮਐਲਏ ਜਾਂ ਕਿਸੇ ਬਾਪ ਦੀ ਔਲਾਦ ਅੱਜ ਸਿੱਧਾ ਹੀ ਅਫਸਰ ਲੱਗ ਜਾਂਦਾ ਕਿ ਮੈਂ ਗਰੀਬ ਬਾਪ ਦੀ ਔਲਾਦ ਆ ਤਾਂ ਮੈਂ ਨਾ ਇਹ ਵਿਤਕਰਾ ਹੋ ਰਿਹਾ, ਜਾਂ ਮੈਂ ਹੈਂਡੀਕੈਪਟ ਹਾਂ ਤਾਂ ਮੈਂ ਨਾ, ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ।
ਲੁਧਿਆਣਾ ਦਾ ਇੱਕ ਐਸਾ ਸ਼ਖਸ ਜਿਹੜਾ ਅਕਸਰ ਹੀ ਆਪਣੇ ਖੇਤਰ ਦੇ ਵਿੱਚ Punjab ਦਾ, ਪੰਜਾਬੀਅਤ ਦਾ ਅਤੇ ਆਪਣੇ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਦਾ ਰਹਿੰਦਾ, ਜਿਹੜਾ 17 ਕੰਟਰੀਆਂ ਪੈਰਾ ਕਰਾਟੇ ਦੇ ਵਿੱਚ ਮੈਡਲ ਲਿਆ ਕੇ ਇੰਡੀਆ ਦੀ ਝੋਲੀ ਤੇ Punjab ਦੀ ਝੋਲੀ ਦੇ ਵਿੱਚ ਪਾ ਚੁੱਕਾ ਹੈ, ਪਰ ਅੱਜ ਵੀ ਉਹ ਗੁੰਮਨਾਮੀ ਦੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ। ਮਜਬੂਰ ਇਸ ਲਈ ਹੈ ਕਿ ਸਾਡੀ ਸਰਕਾਰਾਂ ਉਹਨੂੰ ਕੋਈ ਇੱਕ ਢੁਕਵਾਂ ਆਸ਼ਵਾਸਨ ਨਹੀਂ ਦਿੰਦੀਆਂ, ਹਮੇਸ਼ਾ ਲਾਰਾ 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 ਹੀ ਲਗਾ ਕੇ ਉਹਨੂੰ ਤੋਰ ਦਿੰਦੀਆਂ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਦੇ ਨਾਲ ਲੱਗਦੇ ਖੰਨਾ ਖੇਤਰ ਦੇ ਤਰੁਣ ਸ਼ਰਮਾ ਦੀ, ਜਿਹੜਾ ਪੈਰਾ ਕਰਾਟੇ ਦੇ ਵਿੱਚ ਇੱਕ ਏਸ਼ੀਅਨ ਕੱਪ ਦੇ ਵਿੱਚ ਵੀ ਹੁਣ ਜਿੱਤ ਕੇ ਆਇਆ ਮਲੇਸ਼ੀਆ ਤੋਂ। ਤਰੁਣ, ਕਿਵੇਂ ਦੇਖਦੇ ਹੋ ਤੁਸੀਂ, ਏਸ਼ੀਆ ਤੋਂ ਜਿੱਤ ਕੇ ਆਉਂਦੇ ਹੋ, Punjab ਦੇ ਵਿੱਚ ਉਤਰਦੇ ਤਾਂ ਸਰਕਾਰੀ ਬੱਸ 'ਚੋਂ, ਕਿਉਂਕਿ ਜੋ ਪਲੇਅਰ ਆਉਂਦਾ ਤਾਂ ਢੋਲ ਨਗਾੜਿਆਂ ਦੇ ਨਾਲ ਉਹਨੂੰ ਲਿਆਇਆ ਜਾਂਦਾ, ਪਰ ਤੁਹਾਡਾ ਸਵਾਗਤ ਤੱਕ ਨਹੀਂ ਕਿਸੇ ਐਮਐਲਏ ਨੇ ਕੀਤਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ ਸਾਰੀ ਆਡੀਅੰਸ ਨੂੰ ਕਿ ਇੰਨਾ ਪਿਆਰ ਦੇ ਰਹੇ ਹੋ। ਰਿਐਲਿਟੀ ਵੀਰੇ, ਅੱਜ ਦੀ ਰਿਐਲਿਟੀ ਜਿਹੜੀ ਮੀਡੀਆ ਪਰਸਨ ਨੇ ਦਿਖਾਈ ਹੈ, ਤੇ ਦਿਲੋਂ ਸਲੂਟ ਹੈ ਸਾਰੇ ਮੀਡੀਆ ਪਰਸਨ ਦਾ ਕਿ ਉਹਨਾਂ ਨੇ ਗਰਾਊਂਡ ਫਲੋਰ ਦੀ ਰਿਐਲਿਟੀ ਦਿਖਾਈ ਕਿ ਸਾਡੇ Punjab 'ਚ ਪਲੇਅਰ ਨਾ ਆਹ ਕੁਛ ਹੋ ਰਿਹਾ। ਚਲੋ ਮੈਂ ਈਵਨ ਨਹੀਂ, ਕਈ ਪਲੇਅਰ ਹੋਰ ਵੀ ਨੇ, ਬਟ ਫਰਕ ਇਹ ਨਾ ਕਿ ਉਹ ਬੜੇ ਬਾਪ ਦੀ ਔਲਾਦ ਨੇ, ਉਹਨਾਂ ਨੂੰ ਢੋਲਾਂ ਨਾਲ ਏਅਰਪੋਰਟ ਤੋਂ ਵੀ ਲੈ ਕੇ ਆਇਆ ਜਾਂਦਾ, ਸਭ ਕੁਝ ਹੋ ਜਾਂਦਾ। ਫਰਕ ਇੰਨਾ ਕਿ ਮੈਂ ਇੱਕ ਗਰੀਬ ਬਾਪ ਦੀ ਔਲਾਦ ਹਾਂ, ਨਾ ਕੋਈ ਐਮਐਲਏ ਦੀ, ਨਾ ਐਮਸੀ ਦੀ, ਨਾ ਕਿਸੇ ਮੰਤਰੀ ਮੁੰਤਰੀ ਦੀ ਔਲਾਦ ਹੁੰਦਾ, ਫਿਰ ਤਾਂ ਆਂਦੇ ਹੀ ਮੈਂ ਅੱਜ ਅਫਸਰ ਰੈਂਕ ਲੈ ਲੈਣਾ ਸੀ। ਅੱਜ 25 ਤਰੀਕ ਦਾ ਉਤਰਿਆ, Punjab ਸਰਕਾਰ ਵੱਲੋਂ ਅੱਜ ਤੱਕ ਮੈਨੂੰ ਫੋਨ ਤੱਕ ਨਹੀਂ ਆਇਆ।
ਜਦੋਂ Congress ਸਰਕਾਰ ਹੁੰਦੀ ਸੀ, ਮੀਤ ਹੇਅਰ ਤੁਹਾਡੇ ਨਾਲ ਧਰਨੇ ਤੇ ਬੈਠੇ ਸੀ ਬਰਾਬਰ, ਕਹਿੰਦੇ ਸੀਗੇ ਮੇਰੀ ਸਰਕਾਰ ਆਊਗੀ ਤੇ ਮੈਂ ਨੌਕਰੀ ਦਵਾਊਂਗਾ। ਅੱਜ ਉਹ ਕਹਿੰਦੇ ਕਿ ਇਹ ਨੌਕਰੀ ਦੇ ਹੱਕਦਾਰ ਨਹੀਂ ਹੈਗੇ।
ਮੀਤ ਹੇਅਰ ਸਾਹਿਬ ਵੀ ਜਦ ਮੈਂ ਚੰਡੀਗੜ੍ਹ ਧਰਨਾ ਲਾਇਆ, ਆਪਣਾ ਕੈਪਟਨ ਦੇ ਘਰ ਦੇ ਬਾਹਰ ਧਰਨਾ ਲਾਇਆ, ਸਾਡੇ ਨਾਲ ਬੈਠੇ ਸੀ, ਪੂਰਾ ਆਸ਼ਵਾਸਨ ਦਿੱਤਾ। 21 ਦੇ ਵਿੱਚ ਮੈਂ ਧਰਨਾ, ਸ਼ਾਇਦ ਤੁਸੀਂ ਵੀ ਆਏ ਸੀ, ਖੰਨੇ ਮੈਂ ਲਾਇਆ ਸੀਗਾ, ਤੇ Aam Aadmi Party ਬੜੇ ਟੌਰ ਨਾਲ ਆਪਣੇ ਪੇਜ ਤੇ ਪਾ ਰਹੀ ਹੈ ਕਿ ਤਰਸ ਦੇ ਆਧਾਰ ਤੇ ਇਸ ਪਲੇਅਰ ਨੂੰ ਨੌਕਰੀ ਕਿਉਂ ਨਹੀਂ ਦਿੱਤੀ ਜਾ ਰਹੀ।
ਠੀਕ ਹੈ ਜੀ, ਉਸ ਟਾਈਮ Congress ਦੇ ਟਾਈਮ ਆਪਣੇ ਪੇਜ ਤੇ ਪਾ ਰਹੀਆਂ Aam Aadmi Party ਦੇ ਸੋਸ਼ਲ ਮੀਡੀਆ ਤੇ। ਕਿਉਂ? ਉਹ ਵੋਟਾਂ ਲੈਣ ਲਈ ਸੀਗੀ। ਹੁਣ ਤਾਂ ਤੁਹਾਡੀ ਸਰਕਾਰ ਹੈ, ਦੋ ਨੌਕਰੀ, ਹੁਣ ਕਿਉਂ ਮੁੱਕਰ ਰਹੇ ਹੋ? ਕਿਉਂ ਨਹੀਂ ਦੇ ਰਹੇ? ਕੱਲਾ ਮੈਂ ਪਲੇਅਰ ਨਹੀਂ ਹਾਂ ਵੀਰੇ, ਮੇਰੇ ਨਾਲ ਕਿੰਨੇ ਯੰਗਰਸ ਨੇ।
ਕਹਿੰਦੇ ਕਰਾਟੇ ਸਾਡੇ ਰੈਕਗਨਾਈਜ਼ਡ ਨਹੀਂ ਹੈਗਾ।
ਵੀਰੇ, ਕਰਾਟੇ ਦੇਖੋ, ਸਕੂਲ ਗੇਮ ਦੇ ਵਿੱਚ ਕਰਾਟੇ ਸਰਕਾਰੀ ਨੇ, ਖੇਲੋ ਇੰਡੀਆ 'ਚ ਕਰਾਟੇ ਸਰਕਾਰੀ ਨੇ, ਯੂਨੀਵਰਸਿਟੀ 'ਚ Punjab ਵੱਲੋਂ ਕਰਾਟੇ ਸਰਕਾਰੀ ਨੇ। ਜੇ ਸਾਡੇ ਟਾਈਮ ਆ ਗਿਆ ਤਾਂ ਸਰਕਾਰੀ ਨਹੀਂ ਹੈਗੇ। ਇੰਡੀਅਨ ਓਲੰਪਿਕ ਨੇ ਪੰਜਵੇਂ ਨੰਬਰ 'ਤੇ ਕਰਾਟੇ ਓਲੰਪਿਕ ਨੂੰ, ਸਪੋਰਟ ਨੂੰ ਕਰਾਟੇ ਓਲੰਪਿਕ ਦਾ ਦਰਜਾ ਦਿੱਤਾ। ਏਸ਼ੀਅਨ ਕਰਾਟੇ ਦੇ ਵਿੱਚ ਕਰਾਟੇ ਹੋ ਰਹੇ ਨੇ। ਇਸ ਵਾਰ ਏਸ਼ੀਅਨ ਕਰਾਟੇ ਦੀਆਂ ਐਂਟਰੀਆਂ ਮੰਗੀਆਂ ਨੇ। ਉਹ ਫੁੱਦੂ ਨੇ ਜਿਹੜੇ ਕਰਾਟੇ ਕਰਾ ਰਹੇ ਨੇ ਜਾਂ ਅਸੀਂ ਫੁੱਦੂ ਹਾਂ ਜਿਹੜੇ ਕਰਾਟੇ ਖੇਡ ਰਹੇ ਹਾਂ? ਕ੍ਰਿਕਟ ਕਿੱਡੀ ਗੇਮ ਹੈ, ਕਹਿਣਾ ਨਹੀਂ ਚਾਹੁੰਦਾ, ਚਲੋ ਵਧੀਆ ਸਪੋਰਟ ਕਰ ਰਹੇ ਸਪੋਰਟਸ ਨੂੰ। ਕ੍ਰਿਕਟ ਦੇ ਜੇ ਕੋਈ ਲੰਬਾ ਛੱਕਾ ਮਾਰੇ ਤਾਂ ਡੀਐਸਪੀ, ਚੌਕਾ ਮਾਰੇ ਤਾਂ ਸਿੱਧਾ ਹੀ ਐਸਐਸਪੀ। ਉਹ ਓਲੰਪਿਕ ਗੇਮ ਨੇ।
ਕਿਵੇਂ ਦੇਖਦੇ ਹੋ ਕਿ ਹੁਣ ਪਿੱਛੇ ਕੁ ਮੀਤ ਹੇਅਰ ਦਾ ਬਿਆਨ ਆ ਜਾਂਦਾ ਕਿ ਅਸੀਂ ਤਾਂ ਇਹਨੂੰ ਮੰਨਦੇ ਨਹੀਂ, ਤੁਹਾਨੂੰ ਐਮਐਲਏ ਦੀ ਫੋਨ ਆ ਜਾਂਦਾ ਕਿ ਤੂੰ ਆਪਣੇ ਬਿਆਨ ਵਾਪਸ ਲੈ ਲਾ, ਵਰਨਾ ਤੇਰੇ 'ਤੇ ਕਾਰਵਾਈ ਕਰ ਦਾਂਗੇ?
ਦੇਖੋ ਜੀ, ਪਤਾ ਕੀ ਹੈ, ਮੈਂ ਸੱਚਾ ਬੰਦਾ, ਮੈਂ ਪ੍ਰੂਫ ਲੈ ਕੇ ਖੜਾ, ਹਿੰਮਤ ਆ ਮੇਰੇ ਨਾਲ ਡਿਬੇਟ ਕਰ ਲੈਣ। ਸਿੱਧੀ ਜਿਹੜੀ ਗੱਲ ਹੈ, ਮੈਂ ਅੱਜ ਮੈਡਮ ਕੋਲ ਆਇਆ, ਉਸ ਦਿਲੋਂ ਸ਼ੁਕਰੀਆ ਕਰਦਾ ਡੀਸੀ ਮੈਡਮ ਦਾ ਕਿ ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜ਼ਰੂਰ ਤੁਹਾਡੇ ਲਈ ਕੁਝ ਕਰਾਂਗੇ।
ਡੀਸੀ ਮੈਡਮ ਕੋਲ ਅੱਜ ਆਏ ਹੋ, ਕੀ ਕੀ ਆਸ਼ਵਾਸਨ ਕੀ ਮਿਲਿਆ ਸਹੀ 'ਚ?
ਇਹਨਾਂ ਨੇ ਕਿਹਾ ਕਿ ਜੋ ਬਣਦਾ ਹੱਕ ਹੋਊਗਾ ਉਹ ਦਵਾਵਾਂਗੇ।
ਕੋਈ ਲੈਟਰ ਆਈ ਹੈ ਚੰਡੀਗੜ੍ਹੋਂ ਤੁਹਾਡੇ ਨਾਮ ਤੇ?
ਤੇ ਹਾਂਜੀ, ਸਪੋਰਟਸ ਦਫ਼ਤਰ ਵੱਲੋਂ ਲੈਟਰ ਆਈ ਹੈ। ਉਹਨਾਂ ਨੇ ਤਿੰਨ ਡਿਪਾਰਟਮੈਂਟ ਨੂੰ ਮਾਰਕ ਕਰਿਆ, ਸਪੋਰਟਸ ਡਿਪਾਰਟਮੈਂਟ ਨੂੰ ਮਾਰਕ ਕਰਿਆ ਕਿ ਮੈਨੂੰ ਜੋਬ ਦੇ ਰਿਲੇਟਡ ਕਿਤੇ ਨਾ ਕਿਤੇ ਐਡਜਸਟ ਕਰਨ। ਤੇ ਉਹੀ ਰਿਗਾਰਡਿੰਗ ਹੁਣ ਮੈਂ ਡੀਸੀ ਸਾਹਿਬ ਕੋਲ ਜਾ ਰਿਹਾ, ਡੀਸੀ ਆਫਿਸ ਕੋਲ ਜਾ ਰਿਹਾ, ਜਿਹੜੇ ਸਪੋਰਟਸ ਅਫਸਰ ਨੇ।
ਡੀਓ ਸਾਹਿਬ ਕੋਲ ਜਾ ਰਹੇ ਹੋ ਮਤਲਬ ਤੁਸੀਂ?
ਨਹੀਂ, DSSO, district sports officer ਕੋਲ ਜਾ ਰਿਹਾ।
DSSO. ਤੇ ਇੱਥੋਂ ਅੰਦਰੋਂ ਕੀ ਕਿਹਾ ਗਿਆ ਵੈਸੇ ਤੁਹਾਨੂੰ?
ਇਹਨਾਂ ਨੇ ਹੀ ਕਿਹਾ ਕਿ ਉੱਥੇ ਜਾ ਕੇ ਆਪਣੀ ਐਪਲੀਕੇਸ਼ਨ ਸਬਮਿਟ ਕਰਾਓ, ਜੋ ਬਣਦਾ ਹੋਊਗਾ ਉਹ ਜ਼ਰੂਰ ਮਿਲੂਗਾ।
ਅੱਜ ਤੱਕ ਤੁਸੀਂ ਬਥੇਰੀਆਂ ਐਪਲੀਕੇਸ਼ਨਾਂ ਸਬਮਿਟ ਕਰਾਤੀਆਂ, ਲੱਗਦਾ ਕਿ ਹੁਣ ਐਪਲੀਕੇਸ਼ਨ ਇੱਕ ਹੋਰ ਸਬਮਿਟ ਕਰਾ ਦੋਗੇ ਤਾਂ ਕੁਛ ਮੈਨੂੰ?
ਸਰ ਦੇਖੋ, ਗੌਰਮੈਂਟ ਦੇ ਕੰਮ ਨੇ ਕਿ ਹਰੇਕ ਚੈਨਲ ਨਾਲ ਚੱਲਣਾ ਪੈਂਦਾ ਹੈ ਤੇ ਚੈਨਲ ਤੱਕ ਜੇ ਤੱਕ ਉੱਪਰ ਤੱਕ ਪਹੁੰਚਦਾ ਠੀਕ ਹੈ, ਨਹੀਂ ਤਾਂ ਮੈਂ ਘੇਰੂੰਗਾ, ਸਾਰੇ ਘੇਰੂੰਗਾ ਮੰਤਰੀ, ਕਿਉਂਕਿ ਵੀਰੇ ਮੇਰਾ ਹੱਕ ਹੈ, ਮੈਂ ਡਿਜ਼ਰਵਿੰਗ ਪਰਸਨ ਹਾਂ, ਆਪਣੇ ਦੇਸ਼ ਆਪਣੇ Punjab ਲਈ ਖੇਡ ਕੇ ਆਇਆ। ਇੱਥੇ ਤਾਂ ਕੋਈ ਜੇ ਡੀਸੀ ਖੇਡ ਲਵੇ ਨਾ, ਕਿਸੇ ਐਮਐਲਏ ਜਾਂ ਕਿਸੇ ਬਾਪ ਦੀ ਔਲਾਦ, ਅੱਜ ਸਿੱਧਾ ਹੀ ਅਫਸਰ ਲੱਗ ਜਾਂਦਾ। ਕਿ ਮੈਂ ਗਰੀਬ ਬਾਪ ਦੀ ਔਲਾਦ ਆ ਤਾਂ ਮੈਂ ਨਾ ਇਹ ਵਿਤਕਰਾ ਹੋ ਰਿਹਾ, ਜਾਂ ਮੈਂ ਹੈਂਡੀਕੈਪਟ ਹਾਂ ਤਾਂ ਮੈਂ ਨਾ, ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ।
ਤੁਹਾਨੂੰ ਪਿੱਛੇ ਇੱਕ ਵਰਧਮਾਨ ਨੇ ਆਪਣੇ ਕੋਟੇ ਤੇ ਇੱਕ ਨੌਕਰੀ ਦਿੱਤੀ ਸੀਗੀ, ਇਹ ਦੇਖਦੇ ਹੋ ਕਿ ਵਰਧਮਾਨ ਨੂੰ ਤਰਸ ਆ ਗਿਆ ਸੀਗਾ ਕਿ ਵੀ ਇਹ ਸਾਡਾ ਐਡਾ ਪਲੇਅਰ ਹੈ ਕਿ ਇਹਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਉਹਨਾਂ ਨੇ ਤੁਹਾਨੂੰ ਐਪਰੀਸ਼ੀਏਟ ਕਰਨ ਲਈ ਇੱਕ ਨੌਕਰੀ ਦੇ ਦਿੱਤੀ ਸੀ, ਪਰ ਸਰਕਾਰ ਹਾਲੇ ਤੱਕ ਤੁਹਾਨੂੰ ਦੇਖ ਨਹੀਂ ਪਾਈ।
ਦੇਖੋ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਮੇਰਾ ਟੈਲੈਂਟ ਦੇਖਿਆ, ਮੈਨੂੰ ਇੱਕ ਸਕੂਲ 'ਚ ਲਾਇਆ। ਸੋ ਦੇਖੋ ਕਿੰਨੀ ਬੜੀ ਫਰਮ ਹੈ, ਉਹਨਾਂ ਨੂੰ ਮੇਰੇ 'ਤੇ ਤਰਸ ਆ ਗਿਆ। ਈਵਨ ਮੇਰੇ ਹੁਣ ਤਾਂ ਫਾਦਰ ਸਾਹਿਬ ਇਸ ਦੁਨੀਆ ਤੋਂ ਚਲੇ ਗਏ 10 ਮਹੀਨੇ ਪਹਿਲਾਂ। ਹੁਣ ਮੈਂ ਇਹੀ ਗੁਜ਼ਾਰਿਸ਼ ਕਰ ਰਿਹਾ ਕਿ ਤੁਸੀਂ ਮੈਨੂੰ ਮੇਰਾ ਹੈਂਡੀਕੈਪ ਨਾ ਦੇਖੋ, ਮੇਰੀ ਸਟੱਡੀ, ਮੇਰਾ ਸਟਰਗਲ ਅਤੇ ਮੇਰੀ ਜਿਹੜੀ ਉਪਲਬਧੀਆਂ ਨੇ ਉਹ ਦੇਖ ਕੇ ਮੈਨੂੰ ਕਿਤੇ ਨਾ ਕਿਤੇ PNA ਲਵਾ ਦਿਓ, ਮੈਂ ਖੁਸ਼ੀ ਨਾਲ ਲੱਗ ਜਾਊਂਗਾ।
ਮੈਂ ਕੋਈ ਅਫਸਰ ਰੈਂਕ ਵੀ ਨਹੀਂ ਮੰਗ ਰਿਹਾ। ਤੁਸੀਂ ਕਲਰਕ ਲਵਾਓ ਜਾਂ ਲਵਾਓ, ਮੈਨੂੰ ਨਹੀਂ ਚਾਹੀਦਾ। ਤੁਸੀਂ ਪੀਐਨ ਲਵਾ ਦਿਓ ਜਾਂ ਆਊਟਸੋਰਸ ਰਾਹੀਂ ਕਿਸੇ ਸਕੂਲ 'ਚ ਕੋਚ ਲਵਾ ਦਿਓ।
ਤੇ ਕਿੰਨੇ ਕੁ ਤੁਸੀਂ ਹੱਲੇ ਤੱਕ ਕੰਟਰੀਆਂ ਖੇਡ ਚੁੱਕੇ ਹੋ, ਮੈਡਲ ਕਿੰਨੇ ਕੁ ਜਿੱਤ ਚੁੱਕੇ ਹੋ ਦੇਸ਼ ਵਾਸਤੇ ਤੁਸੀਂ?
ਵੀਰ ਜੀ, ਅੱਜ ਮੈਂ ਤੁਹਾਨੂੰ ਇੱਕ ਬਹੁਤ ਬੜੀ ਗੱਲ ਵੀ ਦੱਸੂੰਗਾ। 17 ਕੰਟਰੀਆਂ 'ਚ ਖੇਡਿਆ, 3 ਕੰਟਰੀਆਂ ਦੇ ਵਿੱਚ ਨੈਸ਼ਨਲ ਟੀਵੀ 'ਤੇ ਆਇਆ, ਉਹਨਾਂ ਦੀ ਰਿਕਾਰਡ ਕਾਇਮ ਕਰਿਆ। ਦੋ ਦੋ ਮੈਡਲ ਚੱਕੀ ਫਿਰਦਾ ਗੋਲਡ। ਯੂਕਰੇਨ ਲਾਈਵ ਟੀਵੀ 'ਤੇ ਪਿਆ, ਤੁਸੀਂ ਦੇਖ ਸਕਦੇ ਹੋ ਮੇਰੀ ਇੰਸਟਾਗ੍ਰਾਮ ਆਈਡੀ ਤਰੁਣ ਕਰਾਟੇ 'ਤੇ ਲਾਈਵ ਪਿਆ, ਯੂਕਰੇਨ ਦੇ ਵਿੱਚ ਲਾਈਵ ਚੱਲਿਆ।
ਮਤਲਬ ਬਾਹਰਲੀ ਨੈਸ਼ਨਲ ਟੀਵੀ ਨੇ ਤੁਹਾਨੂੰ ਦਿਖਾਇਆ ਹੋਵੇ, ਇੰਟਰਨੈਸ਼ਨਲ ਲੋਕ ਤੁਹਾਨੂੰ, ਇੱਕ ਵਾਰ ਕੇਂਦਰ ਸਰਕਾਰ ਦੀ ਵੀ ਨਹੀਂ ਜਾਗ ਖੁੱਲ੍ਹੀ। ਕੇਂਦਰ ਸਰਕਾਰ ਤਾਂ ਕਹਿ ਦਿੰਦੀ ਕਿ ਅਸੀਂ ਸਪੋਰਟਸ ਨੂੰ ਬੜਾਵਾ ਦੇਵਾਂਗੇ।
ਨਹੀਂ ਵੀਰੇ, ਮੈਨੂੰ 2 ਦਿਨ ਪਹਿਲਾਂ ਅਵਿਨਾਸ਼ ਰਾਏ ਖੰਨਾ ਜੀ, ਰਾਜ ਸਭਾ ਮੈਂਬਰ ਤੇ ਪੈਰਾ ਓਲੰਪਿਕ ਚੀਫ ਨੇ, ਉਹ ਮਿਲੇ। ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਸੈਂਟਰ ਤੋਂ ਕੁਝ ਨਾ ਕੁਝ ਜ਼ਰੂਰ ਕਰਵਾ ਕੇ ਦਊਂਗਾ। ਬਟ ਮੈਨੂੰ ਇੱਕ ਗੱਲ ਨਹੀਂ ਸਮਝ ਆਈ। ਦੇਖੋ, ਗੇਮ ਚਾਹੇ ਜਿਹੜੀ ਮਰਜ਼ੀ ਹੈ, ਗੇਮ ਗੇਮ ਹੈ, ਚਾਹੇ ਪ੍ਰਾਈਵੇਟ ਹੈ ਚਾਹੇ ਓਪਨ ਹੈ। ਮੈਂ ਕਿਹਦੇ ਲਈ ਖੇਡ ਕੇ ਆਇਆ? ਆਪਣੇ Punjab ਲਈ ਖੇਡ ਕੇ ਆਇਆ ਸੀ ਨਾ, ਆਪਣੇ ਡਿਸਟ੍ਰਿਕਟ ਲਈ ਖੇਡ ਕੇ ਆਇਆ ਸੀ, ਤੇ ਮੈਨੂੰ ਕਿਉਂ ਨਹੀਂ ਪੁੱਛਿਆ ਗਿਆ?
ਉਦੋਂ ਮਾਣ ਮਹਿਸੂਸ ਹੁੰਦਾ ਜਦੋਂ ਉੱਥੇ ਤੁਹਾਨੂੰ ਸਟੇਜ 'ਤੇ ਖੜਾਇਆ ਜਾਂਦਾ, ਝੰਡਾ ਤੁਹਾਡੇ ਮੋਢਿਆਂ 'ਤੇ ਹੁੰਦਾ, ਪਰ ਇੱਥੇ ਆ ਕੇ ਉਸ ਮਾਣ ਨੂੰ ਕਿਵੇਂ ਢਾਹ ਲੱਗਦੀ ਆ?
ਸਰ ਦੇਖੋ, Punjab ਦੀ ਕਿੰਨੀ ਆਬਾਦੀ ਹੈ, ਕਿੰਨੀ ਆਬਾਦੀ ਚੋਂ ਨਿਕਲ ਕੇ ਉਸ ਪਲੇਟਫਾਰਮ 'ਤੇ ਜਾਣਾ ਆਪਣੇ ਆਪ 'ਚ ਬਹੁਤ ਬੜੀ ਗੱਲ ਆ। ਆਹ ਇੰਡੀਆ ਫਲੈਗ ਨੈਸ਼ਨਲ ਫਲੈਗ ਹੈ, ਜਦ ਉੱਤੇ ਮੋਢਿਆਂ 'ਤੇ ਧਰਦੇ ਨਾ, ਅੱਖਾਂ 'ਚ ਹੰਝੂ ਆ ਜਾਂਦੇ ਆ ਕਿ ਸ਼ੁਕਰ ਹੈ ਮਾਲਕਾ, ਮੈਂ ਇਹ ਆਪਣੇ ਇੰਡੀਆ ਦੇ ਕੰਮ ਆਇਆ, ਆਪਣੇ Punjab ਦੇ ਕੰਮ ਆਇਆ। ਉੱਥੇ ਜਦ ਬੋਲਦੇ ਨੇ ਨਾ ਤਰੁਣ ਸ਼ਰਮਾ Punjab ਇੰਡੀਆ, ਛਾਤੀ ਚੌੜੀ ਹੋ ਜਾਂਦੀ ਹੈ।
ਪਰ ਜਦੋਂ ਇੱਥੋਂ ਬੱਸ 'ਚ ਉਤਰਦੇ ਉਦੋਂ ਫਿਰ
ਕੁਝ ਵੀ ਨਹੀਂ, ਕੋਈ ਈਵਨ ਕੋਈ ਪਿਕ ਕਰਨ ਤੱਕ ਨਹੀਂ ਆਉਂਦਾ। ਕੀ ਕਰੂੰਗਾ ਮੈਂ ਗੇਮ ਕਰਕੇ? ਕੀ ਯੂਥ ਨੂੰ ਜੋੜੂੰਗਾ ਮੈਂ? ਯੂਥ ਜੁੜੂਗਾ? ਤੁਸੀਂ ਦੱਸੋ, ਤੁਸੀਂ ਯੂਥ ਹੋ। ਆ ਮੇਰੇ ਭਰਾ ਕਿੰਨੇ ਖੜੇ ਨੇ, ਇਹ ਸਾਰੇ ਯੂਥ ਹੈ। ਇਹ ਮੇਰੇ ਨਾਲ ਵੀ ਤਰ੍ਹਾਂ ਹੋਣੇ ਜੁੜਨਗੇ।
ਲੱਗਦਾ ਕਿ ਹੁਣ ਪਲੇਅਰ ਇਹਦੇ ਵੱਲ ਘੱਟ ਆਉਣਗੇ ਕਿ ਅਸੀਂ ਸਪੋਰਟਸ ਸਾਨੂੰ ਸਰਕਾਰ ਤਾਂ ਕੁਝ ਦਿੰਦੀ ਨਹੀਂ। ਹਰਿਆਣੇ ਦੇ ਵਿੱਚ ਹੱਲੇ ਕਿ ਤੁਸੀਂ ਨੈਸ਼ਨਲ ਪਲੇਅਰ ਬਣ ਜਾਓ ਤਾਂ ਉੱਥੇ ਬਹੁਤ ਫੈਸਿਲਿਟੀ ਉਹਨਾਂ ਦੇ ਲਈ।
ਵੀਰੇ ਦੇਖੋ, ਹਰਿਆਣਾ ਸੂਬਾ ਕਿੰਨੀ ਦੂਰ ਹੈ। ਜੇ ਉਹ ਉਹਦੇ ਕਰਾਟੇ ਓਲੰਪਿਕ 'ਚ ਹੈਗੇ ਨੇ ਤਾਂ Punjab ਨਹੀਂ ਕਰ ਸਕਦੀ ਸੀ? ਉੱਪਰੋਂ ਜਵਾਬ ਦਿੰਦੇ ਨੇ ਕਿ ਜਿਹੜੀ ਗੇਮ ਓਲੰਪਿਕ ਖੇਡੀ ਜਾਊਗੀ, ਜਿਹੜੀ ਏਸ਼ੀਅਨ 'ਚ ਖੇਡੀ ਜਾਊਗੀ, ਅਸੀਂ ਉਹਨੂੰ ਰਿਕੋਗਨਾਈਜ਼ ਕਰਾਂਗੇ। ਕਰੋ, ਮੈਂ ਦਿੰਦਾ ਪ੍ਰੂਫ, ਕਰੋ। ਨੌਕਰੀ ਨਾ ਦਿਓ, ਤੁਸੀਂ ਰਿਕੋਗਨਾਈਜ਼ ਤਾਂ ਕਰੋ। ਮੇਰਾ ਛੱਡੋ, ਲੱਖਾਂ ਲੱਖਾਂ ਬੱਚੇ ਕਰਾਟੇ ਕਰਦੇ ਆ, ਉਹਨਾਂ ਦਾ ਕਰੀਅਰ ਬਣਾਓ। ਕਰੋ ਤਾਂ ਸਹੀ, ਕੁਝ ਤਾਂ ਕਰੋ। ਗੱਲਾਂ ਨਾਲ ਕੰਮ ਨਹੀਂ ਹੁੰਦੇ ਵੀਰੇ, ਗੱਲਾਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਇਹ ਰਿਐਲਿਟੀ ਦਿਖਾ ਰਿਹਾ। ਅੱਜ ਮੈਂ ਅੰਦਰੋਂ ਟੁੱਟਿਆ ਆ, ਪੂਰਾ ਗੁੱਸੇ ਨਾਲ ਭਰਿਆ ਹੋਇਆ। ਜੇ ਮੈਨੂੰ ਕੋਈ ਲੀਡਰ ਆ ਕੇ ਮੇਰੇ ਨਾਲ ਬੈਠ ਜੇ ਨਾ ਡਿਬੇਟ 'ਚ, ਮੈਂ ਬੋਲਤੀ ਬੰਦ ਕਰਾਉਣ ਨੂੰ ਤਿਆਰ ਹਾਂ ਉਹਦੀ।
ਕਿਵੇਂ ਦੇਖਦੇ ਹੋ ਹੁਣ ਵੀ ਸਬਜ਼ੀ ਰੇਹੜੀ ਲਾਣੀ ਪੈਂਦੀ ਹੈ, 15 ਤੋਂ 20 ਲੱਖ ਰੁਪਏ ਤੁਹਾਡੇ ਤੇ ਕਰਜ਼ਾ ਇਸ ਟਾਈਮ, ਤੁਸੀਂ ਕਰਜ਼ਾ ਲੈ ਲੈ ਕੇ ਸਰਕਾਰ ਲਈ Punjab ਦੇ ਵਾਸਤੇ ਖੇਡਦੇ ਹੋ, ਉਹੀ ਕਰਜ਼ਾ ਸਰ ਉਤਾਰਨ ਲਈ ਤੁਹਾਡੇ ਕੋਲ ਹੁਣ ਸਿਰਫ ਰੇਹੜੀ ਸਬਜ਼ੀ ਲਾ ਰਹੇ ਹੋ।
ਮੈਂ ਵੀਰੇ ਇੱਕ ਗੱਲ ਕਲੀਅਰ ਕਰੂੰਗਾ, ਮੈਨੂੰ ਸਰਕਾਰ ਨਾਲ ਕੋਈ ਮੇਰੀ ਲੜਾਈ ਝਗੜਾ ਕੁਝ ਨਹੀਂ ਹੈ। ਮੈਂ ਹੱਕ ਮੰਗ ਰਿਹਾ ਆਪਣਾ, ਆਪਣੇ ਲਈ ਮੰਗ ਰਿਹਾ, ਆਪਣੇ ਉਹ ਨੌਜਵਾਨ ਭਰਾਵਾਂ ਲਈ ਮੰਗ ਰਿਹਾ ਜਿਹੜੇ ਅੱਜ ਨਸ਼ੇ 'ਤੇ ਚੱਲਦੇ, ਜਿਹਦਾ ਇਹਨਾਂ ਕਰਕੇ ਫੱਤ ਰਹੇ ਨੇ। ਹੁਣ ਮੈਂ ਟੁੱਟ ਜਾਂਦਾ, ਮੈਂ ਟੀਕੇ ਲਾਣਾ ਇਹਨਾਂ ਦੀਗਾ, ਪਰ ਮੈਂ ਨਹੀਂ ਟੁੱਟਣਾ। ਮੈਂ ਉਹਨਾਂ ਨੂੰ ਕੱਢੂੰਗਾ ਜਿਹੜੇ ਡਰੱਗ ਐਡਿਕਟ ਨੇ।
ਮੇਰੀ ਸੋਚ ਹੋਈ ਆ ਭਗਤ ਸਿੰਘ ਵਾਲੀ। ਭਗਤ ਸਿੰਘ ਜੀ ਨੇ ਦੇਸ਼ ਲਈ ਕੁਰਬਾਨੀ ਦਿੱਤੀ ਤੇ ਅਸੀਂ ਉਹ ਰਾਹ ਤੇ ਥੋੜ੍ਹਾ ਜਿਹਾ ਨਹੀਂ ਚੱਲ ਸਕਦੇ ਯਾਰ। ਮੈਂ ਚੱਲੂੰਗਾ ਜਦ ਤੱਕ ਮੇਰੇ 'ਚ ਜਾਨ ਹੈ, ਮੈਂ ਉਹਦੀ ਸੋਚ ਤੇ ਚੱਲੂੰਗਾ। ਇੱਕ ਠੋਕ ਕੇ ਸਲਾਮ ਕਰਦਾ ਹਾਂ ਜੀ ਸੋਚ ਵਾਲਿਆਂ ਨੂੰ।
ਤੁਹਾਡੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਹਾਨੂੰ ਬਾਹਰਲੇ ਕਈ ਸੂਬਿਆਂ ਤੋਂ, ਹੋਰ ਸ਼ਹਿਰਾਂ ਤੋਂ ਬੜੀਆਂ ਲੋਕਾਂ ਨੇ ਪ੍ਰਸ਼ੰਸਾ ਦਿੱਤੀ। ਖੰਨਾ ਦੇ ਐਸਐਸਪੀ ਨੇ ਵੀ ਤੁਹਾਨੂੰ ਪ੍ਰਸ਼ੰਸਾ ਪੱਤਰ ਦਿੱਤਾ। ਕਿਵੇਂ ਦੇਖਦੇ ਹੋ? ਪੁਲਿਸ ਇਸ ਚੀਜ਼ ਨੂੰ ਸਮਝਣ ਲੱਗ ਗਈ ਕਿ ਹਾਂ ਵੀ ਸਾਡਾ ਨੌਜਵਾਨ ਜਿਹੜਾ ਖੰਨੇ ਦਾ ਉਹ ਪ੍ਰਸ਼ੰਸਾ ਦੇ ਲਾਇਕ, ਪਰ ਸਰਕਾਰਾਂ ਨਹੀਂ ਸਮਝੀਆਂ।
ਭਾਜੀ ਦੇਖੋ, ਇੱਕ ਨਾ ਕਹਾਵਤ ਹੈ, ਦੇਖੀ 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 ਦਾ ਮੇਲਾ। ਅੱਜ ਮੈਂ ਅਚੀਵ ਕਰੂੰਗਾ, ਮੈਨੂੰ ਜੋ ਮਿਲੂਗੀ ਤਾਂ 100 ਨੌਜਵਾਨ ਖੇਡਾਂ 'ਚ ਜੁੜਨਗੇ। ਜਦ ਮੈਨੂੰ ਹੀ ਕੁਝ ਨਹੀਂ ਮਿਲੂਗਾ, ਉਹ ਜੁੜਨਗੇ? ਲੱਗਦਾ ਤੈਨੂੰ ਉਹ ਜੁੜਨਗੇ? ਸੋ ਮੈਂ ਦਿਲੋਂ ਸਲੂਟ ਕਰਦਾ ਐਸਐਸਪੀ ਮੈਮ ਨੂੰ, ਜਿਨ੍ਹਾਂ ਨੇ ਮੇਰੀ ਫੀਲਿੰਗ ਸਮਝੀ, ਮੇਰਾ ਦਰਦ ਸਮਝਿਆ ਤੇ Punjab ਪੁਲਿਸ ਵੱਲੋਂ ਮੈਨੂੰ ਇੱਕ ਅਵਾਰਡ ਦਿੱਤਾ ਤੇ ਕੈਸ਼ ਅਵਾਰਡ ਮਿਲਿਆ। ਔਰ ਈਵਨ ਪੂਰੇ NRI ਭਰਾਵਾਂ ਦਾ ਬਹੁਤ ਸਹਿਯੋਗ ਮਿਲ ਰਿਹਾ, Punjab ਯੂਥ ਦਾ ਬਹੁਤ ਸਹਿਯੋਗ ਮਿਲ ਰਿਹਾ ਭਰਾਵਾਂ ਦਾ। ਆ ਪਿੱਛੇ ਮੈਡਮ ਨੇ ਮੈਨੂੰ ਫੋਨ ਕਰਿਆ ਸੀ, ਕੈਪਟਨ ਜੀ ਦੀ ਬੇਟੀ ਨੇ, ਉਹਨਾਂ ਦਾ ਸਹਿਯੋਗ ਮਿਲਿਆ। ਕਈ ਹੋਰ ਜਥੇਬੰਦੀਆਂ ਆ ਰਹੀਆਂ ਨੇ ਘਰੇ, ਜਿਹੜੇ ਮੈਨੂੰ ਮਾਨ ਸਨਮਾਨ ਦੇ ਰਹੇ ਨੇ। ਤੇ ਜੋ ਕੰਮ ਸਰਕਾਰਾਂ ਦਾ ਸੀਗਾ ਨਾ, ਅੱਜ ਉਹ Punjab ਦੇ ਲੋਕ ਕਰ ਰਹੇ ਨੇ। ਕਬੱਡੀ ਦੇ ਪਲੇਅਰ ਬਹੁਤ ਪਿਆਰ ਦੇ ਰਹੇ ਨੇ ਕਬੱਡੀ ਦੀ। ਕੱਲ੍ਹ ਮੈਂ ਬਲਾਚੌਰ ਜਾ ਕੇ ਆਇਆ, ਸੁਮਿਤਰਾ ਚਾਈਲਡ ਹੋਸਪਿਟਲ ਹੈ, ਉਹਨਾਂ ਦੀ ਮੈਮ ਨੇ ਮੈਨੂੰ ਓਨਰ ਕਰਿਆ। ਬਲਾਚੌਰ ਜਾ ਕੇ ਪੁੱਛੋ, ਪੂਰੇ ਬਲਾਚੌਰ 'ਚ ਮੇਰਾ ਇੰਨਾ ਕੁ ਉਹਨਾਂ ਨੇ ਨਾਮ ਬਣਾਤਾ ਕਿ ਮੈਂ ਜਿੱਥੇ ਵੀ ਜਾਣਾ ਨਾ, ਉਹ ਮੇਰੇ ਨਾਲ ਫੋਟੋਆਂ ਲੈਂਦੇ ਨੇ। ਉਹ ਮੇਰਾ ਦਰਦ ਸਮਝਦੇ ਨੇ ਕਿ ਵੀਰਾ ਸਾਡੇ ਲਈ ਆਈਡਲ ਹੈ, ਸਾਡੇ ਲਈ ਲੜ ਰਿਹਾ, ਪਰ ਸਰਕਾਰਾਂ ਨਹੀਂ ਜਾਗ ਰਹੀਆਂ। 25 ਤਰੀਕ ਦਾ ਆਇਆ ਹੋਇਆ ਆ, ਮਹੀਨਾ ਆਉਣ ਵਾਲਾ, ਮਤਲਬ ਹੀ ਨਹੀਂ ਮੈਨੂੰ ਕਿਸੇ Aam Aadmi Party ਦੇ ਵਰਕਰ ਦਾ ਫੋਨ ਆਇਆ ਹੋਵੇ।
ਐਮਐਲਏ ਤੱਕ ਨਹੀਂ ਮਿਲਿਆ ਖੰਨੇ ਦਾ?
ਕੋਈ ਵੀ ਨਹੀਂ ਮਿਲਿਆ।
ਸਾਬਕਾ ਐਮਐਲਏ?
ਕੋਈ ਵੀ ਨਹੀਂ ਮਿਲਿਆ ਵੀਰੇ, ਕੋਈ ਵੀ।
ਮਤਲਬ ਐਮਸੀ ਤੱਕ ਮਿਲਣ ਨਹੀਂ ਆਇਆ?
ਕੋਈ ਵੀ ਨਹੀਂ ਮਿਲਣ ਆਇਆ ਵੀਰੇ, ਕੋਈ ਵੀ ਨਹੀਂ ਮਿਲਿਆ।
ਹੁਣ ਸਰਕਾਰ ਤੋਂ ਮੰਗ ਕੀ ਕਰਦੇ ਹੋ?
ਕੱਲ੍ਹ ਬਲਾਚੌਰ ਤੋਂ ਐਮਐਲਏ ਮੈਮ ਨੇ, ਉਹਨਾਂ ਨੇ ਮੈਨੂੰ ਸਨਮਾਨਿਤ ਕਰਿਆ। ਲੁਧਿਆਣੇ ਤੋਂ ਐਮਐਲਏ ਸਾਹਿਬ ਦੇ ਬੇਟੇ ਨੇ, ਉਹਨਾਂ ਨੇ ਮੈਨੂੰ ਸਨਮਾਨਿਤ ਕਰਿਆ। ਕਈ ਹੋਰ ਸੰਸਥਾਵਾਂ ਕਰ ਰਹੀਆਂ ਨੇ, ਲੇਕਿਨ ਖੰਨੇ ਦਾ ਪ੍ਰਸ਼ਾਸਨ ਐਂ ਲੱਗਦਾ ਇਹ ਨੀਂਦ ਦੀ ਗੋਲੀ ਖਾ ਕੇ ਸੁੱਤਾ ਹੁੰਦਾ, ਉਹ ਕੰਮ ਹੈ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਇਹ ਹੈ ਵੀ ਮੇਰਾ ਬਣਦਾ ਹੱਕ ਦਿਓ, ਨਹੀਂ ਤਾਂ ਮੈਂ ਘੇਰਾਵ ਕਰਨਾ ਸ਼ੁਰੂ ਕਰ ਦੇਣਾ। ਅੱਜ ਮੈਂ ਡੀਸੀ ਮੈਮ ਤੋਂ ਆਇਆ, ਇਹ ਤੋਂ ਬਾਅਦ ਮੈਂ ਡੀਐਸਐਸ ਸਾਹਿਬ ਦੇ ਆਰਡਰ ਦੇ ਸੁਣਨੇ ਆ। ਜੇ ਤਾਂ ਮੈਨੂੰ ਪੋਜ਼ੀਟਿਵ ਲੱਗੇ ਵੀ ਨੌਕਰੀ ਮਿਲ ਜੂਗੀ, ਇਹ ਤਾਂ ਮੈਂ ਕਰੂੰਗਾ, ਨਹੀਂ ਮੈਂ ਘਿਰਾਵ ਕਰਨਾ ਸ਼ੁਰੂ ਕਰ ਦੇਣਾ।
ਤੇ ਤੁਸੀਂ ਦੇਖ ਹੀ ਲਿਆ ਜਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਜਿਹੜੀ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਸਪੋਰਟਸ ਨਾਲ ਜੁੜੋ ਤੇ ਸਪੋਰਟਸ ਨਾਲ ਜੁੜ ਕੇ ਜਿਹੜਾ ਤੁਹਾਨੂੰ ਅਸੀਂ ਫਾਇਦੇ ਦੇਵਾਂਗੇ। Punjab ਸਰਕਾਰ ਹਮੇਸ਼ਾ ਹੀ ਕਹਿੰਦੀ ਰਹਿੰਦੀ ਕਿ ਖੇਡ ਦੇ ਖੇਤਰ ਦੇ ਵਿੱਚ ਆਓ, ਪਰ ਕਿਤੇ ਨਾ ਕਿਤੇ ਹੁਣ ਤਰੁਣ ਸ਼ਰਮਾ ਵਰਗੇ ਜਿਹੜੇ ਨੌਜਵਾਨ ਹੈ, ਉਹ ਇੱਥੇ ਖੇਡ ਖੇਤਰ 'ਚ ਤਾਂ ਜ਼ਰੂਰ ਆ ਜਾਂਦੇ, ਪਰ ਉਹਨਾਂ ਦੀ ਜਿਹੜੀ ਅਣਗਹਿਲੀ ਹੁੰਦੀ ਹੈ ਜਾਂ ਕਹਿ ਦਈਏ ਸਰਕਾਰਾਂ ਵੱਲੋਂ ਉਹਨਾਂ ਨੂੰ ਅਣਦੇਖਾ ਕੀਤਾ ਜਾਂਦਾ ਹੈ। ਤੇ ਮੀਤ ਹੇਅਰ ਜਿਹੜੇ ਮੰਤਰੀ ਨੇ Punjab ਦੇ, ਉਹ ਇੱਕ ਬਿਆਨ ਦੇ ਦਿੰਦੇ ਕਿ ਇਹ ਖੇਡ ਕੋਈ ਖੇਡ ਨਹੀਂ ਹੈਗਾ, ਪਰ ਇੱਕ ਵਾਰ ਜਦੋਂ Congress ਦੀ ਸਰਕਾਰ ਹੁੰਦੀ ਉਦੋਂ ਆਪ ਹੀ ਧਰਨੇ ਤੇ ਨਾਲ ਬਹਿੰਦੇ ਨੇ ਤੇ ਉਦੋਂ ਕਹਿੰਦੇ ਸੀ ਅਸੀਂ ਨੌਕਰੀ ਦਿਵਾਵਾਂਗੇ, ਪਰ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਤਰੁਣ ਸ਼ਰਮਾ ਨੂੰ ਕਦੋਂ ਤੱਕ ਨੌਕਰੀ ਮਿਲਦੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.